ਲੋਕ ਸਭਾ ਹਲਕਾ ਖਡੂਰ ਸਾਹਿਬ ਬੜਾ ਪੰਥਕ ਹਲਕਾ, ਜਿੱਥੇ ਬਹੁਤਾਤ ਵੋਟ ਸਿੱਖਾਂ ਦੀ ਹੈ ਤੇ ਬੜਾ ਚਰਚਾ ਵਿੱਚ ਹੈ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਇੱਥੇ ਬੀਜੇਪੀ ਵੀ ਆਪਣੇ ਤੌਰ ਤੇ ਇਕੱਲਾ ਲੜ ਰਹੀ ਹੈ, ਸਾਰੇ ਪੰਜਾਬ 'ਚ ਲੜ ਰਹੀ ਹੈ, ਔਰ ਅਕਾਲੀ ਦਲ, ਬੀਜੇਪੀ, congress ਤੇ ਆਮ ਆਦਮੀ ਪਾਰਟੀ, ਜਿਹਦੇ ਉਮੀਦਵਾਰ ਜਿਹੜੇ ਸਿਟਿੰਗ ਕੈਬਨਿਟ ਮਿਨਿਸਟਰ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਅੱਜ ਆਪਣਾ ਇੱਥੇ ਬੂਥ ਲਾਇਆ, ਉਹ ਇਹਨਾਂ ਨਾਲ ਚਰਚਾ ਕਰਦੇ ਹਾਂ। ਹਾਂਜੀ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ ਸ਼੍ਰੋਮਣੀ ਅਕਾਲੀ ਦਲ ਨੂੰ?
ਬਹੁਤ ਵਧੀਆ ਜੀ। ਬਹੁਤ ਵਧੀਆ ਜੀ, ਬਹੁਤ ਲੋਕ ਤਕੜੇ ਹੋ ਕੇ ਵੋਟਾਂ ਡਏ ਪਾਉਣ ਜੀ।
ਕੋਈ ਫਰਕ ਨਾ ਪਊਗਾ ਜਿਹੜਾ ਕਿ ਪੰਥਕ ਅੰਮ੍ਰਿਤਪਾਲ ਸਿੰਘ ਦੇ ਖਲੋਣ ਦੇ ਨਾਲ?
ਨਹੀਂ, ਇਹ ਗੱਲ ਤੇ ਜ਼ਰੂਰ ਹੈ ਜੀ, ਇਹ ਗੱਲ ਮੰਨਣੀ ਪਊ, ਉਹਨਾਂ ਦੇ ਖਲੋਣਾ ਫਰਕ ਤੇ ਪੈਣਾ ਹੀ ਪੈਣਾ। ਪਰ ਐਡੀ ਗੱਲ ਕੋਈ ਨਹੀਂ, ਲੋਕ ਬੜਾ ਅਕਾਲੀ ਦਲ ਨੂੰ।
ਨਹੀਂ, ਜਿੱਤੂ ਕਿ ਕਿੱਦਾਂ, ਉਮੀਦ ਹੈਗੀ ਆ?
ਉਮੀਦ ਹੈ ਜੀ, ਉਮੀਦ ਪੂਰੀ ਉਮੀਦ, ਜਿੱਤਣਗੇ।
ਹਾਂਜੀ, ਤੁਸੀਂ ਦੱਸੋ ਜੀ।
ਨਹੀਂ, ਫਰਕ ਤੇ ਥੋੜ੍ਹਾ ਬਹੁਤ ਪਿਆ ਹੀ ਆ, ਪਰ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੌਸਲੇ ਬੜੇ ਬੁਲੰਦ ਆ। ਵਿਰਸਾ ਸਿੰਘ ਵਲਟੋਹਾ ਵੀ ਕੁਰਬਾਨੀ ਕੋਈ ਘੱਟ ਨਹੀਂ, ਪੰਥ ਨੂੰ ਬੜੀ ਦੇਣ ਆ ਉਹਨਾਂ ਦੀ। ਫਿਰ ਵਿਰਸਾ ਸਿੰਘ ਵਲਟੋਹਾ ਦੇ ਨਾਂ ਨੂੰ ਬਹੁਤ ਜ਼ਿਆਦਾ ਵੋਟ ਪੈ ਰਹੀ ਆ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਪੈ ਰਹੀ ਆ ਤੇ ਅੰਮ੍ਰਿਤਪਾਲ ਤੋਂ ਜ਼ਿਆਦਾ ਵੋਟ ਪੈ ਰਹੀ ਆ ਜੀ।
ਪੋਲਿੰਗ ਕਿੰਨੀ ਕੁ ਹੋ ਗਈ ਇੱਥੇ?
ਪੋਲਿੰਗ 60% ਦੇ ਆਸ-ਪਾਸ ਪਹੁੰਚ ਚੁੱਕੀ ਆ ਜੀ 4:30 ਵਜੇ ਤੱਕ, ਤੇ ਬਾਕੀ ਚੱਲ ਰਹੀ ਆ VOTING ਅਜੇ। ਉਹ ਅਜੇ 5 ਵਜੇ ਤੋਂ ਬਾਅਦ ਪਤਾ ਲੱਗੂਗਾ ਕਿੰਨੇ ਪਰਸੈਂਟ ਹੋ ਜਾਂਦੀ ਆ। ਤੇ ਚੱਲ ਰਹੀ ਆ VOTING, ਬਹੁਤ ਵਧੀਆ ਚੱਲ ਰਹੀ ਆ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਹਾਂ।
ਟੱਕਰ ਕਿਹਦੇ ਕਿਹਦੇ ਵਿਚਕਾਰ, ਕਿਹੜੀ ਪਾਰਟੀ ਨਾਲ ਤੁਹਾਡੀ ਟੱਕਰ?
ਸਾਡੀ ਪਾਰਟੀ ਕਿਸੇ ਨਾਲ ਨਹੀਂ ਟੱਕਰ ਜੀ, ਸ਼੍ਰੋਮਣੀ ਅਕਾਲੀ ਦਲ ਸਭ ਤੋਂ ਉੱਪਰ ਆ ਜੀ, ਕਿਉਂਕਿ ਮੌਜੂਦਾ ਜਿਹੜੀ ਸਰਕਾਰ ਆ ਉਹਦੇ ਮਤਲਬ ਸਾਰੇ ਲੋਕ ਮੋਹ ਭੰਗ ਹੋ ਚੁੱਕਿਆ ਉਹਨਾਂ ਦਾ, ਤੇ ਮੋਹ ਭੰਗ ਹੋ ਚੁੱਕਿਆ ਵਾ। ਲਾਲਜੀਤ ਭੁੱਲਰ ਤੋਂ, ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਆ ਜੀ। ਤੇ ਅੰਮ੍ਰਿਤਪਾਲ ਦੀ ਤੇ ਕੋਈ ਦੇਣ ਹੀ ਨਹੀਂ ਜੀ, ਉਹ ਤੇ ਮਤਲਬ ਵੇਖੋ ਜੀ ਕੁਛ ਟਾਈਮ ਆਉਂਦਾ ਤੇ ਚਲਾ ਗਿਆ। ਤੇ ਬਾਕੀ congress ਬਹੁਤ ਪਿੱਛੇ ਆ ਜੀ, congress ਬੀਜੇਪੀ ਬਹੁਤ ਪਿੱਛੇ ਆ, ਸ਼੍ਰੋਮਣੀ ਅਕਾਲੀ ਦਲ ਸਭ ਤੋਂ ਉੱਪਰ ਆ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਹੌਸਲੇ ਬੜੇ ਬੁਲੰਦ ਆ, ਬਾਕੀ ਇਹ ਸਮਾਂ ਹੀ ਦੱਸੂਗਾ ਕਿ ਕਿਸ ਨੂੰ ਜਿਹੜੀ ਵਡਿਆਈ ਮਿਲਦੀ ਹੈ। ਪੰਥਕ ਹਲਕਾ ਖਡੂਰ ਸਾਹਿਬ ਤੋਂ ਜੋ ਸਭ ਤੋਂ ਚਰਚਿਤ ਚਿਹਰਾ ਹੈ ਭਾਈ ਅੰਮ੍ਰਿਤਪਾਲ ਸਿੰਘ, ਜਿਹਦਾ ਕਿ ਪੂਰੇ ਪੰਜਾਬ ਦਾ ਜਿਹੜਾ ਧਿਆਨ ਆ ਇਸ ਸੀਟ ਵੱਲ ਆ, ਔਰ ਪਹਿਲੀ ਵਾਰ ਇਲੈਕਸ਼ਨ ਇਹ ਲੜੀ ਜਾ ਰਹੀ ਆ ਔਰ ਲੋਕਾਂ ਦੁਆਰਾ, ਖਾਸ ਕਰ ਯੂਥ ਦੁਆਰਾ ਜਿਹੜੀ ਇਹ ਲੜਾਈ ਜਾ ਰਹੀ ਆ ਇਲੈਕਸ਼ਨ। ਤੇ ਇੱਥੇ ਨੌਜਵਾਨਾਂ ਨੇ ਇੱਥੇ ਆਪਣਾ ਲਾਇਆ ਬੂਥ ਆ, ਉਹਨਾਂ ਨਾਲ ਗੱਲ ਕਰਦੇ ਆ। ਭਾਈ ਸਾਹਿਬ ਸਾਡੇ ਨਾਲ ਹੈ। ਸਰਦਾਰ ਜੀ, ਕੀ ਨਾਂ ਜੀ, ਕਿੱਦਾਂ ਦਾ ਹੰਗਾਰਾ ਤੇ ਕਿੱਦਾਂ ਦੀ ਆਸ ਆ, ਕੀ ਤੁਹਾਨੂੰ ਉਮੀਦ ਆ ਕਿ ਕਿੰਨੀ ਕੁ ਵੋਟ ਤੁਹਾਨੂੰ ਪਈ ਹੈ?
ਪੰਥ ਦੇ ਸੇਵਾਦਾਰ ਜਗਰੂਪ ਸਿੰਘ, ਮੇਰਾ ਪੰਜਵਾੜਾ ਪਿੰਡ ਹੈ ਜੀ। ਤੇ ਹੁੰਗਾਰਾ ਇਸ ਤਰ੍ਹਾਂ ਜੀ, ਜਦੋਂ ਆਪ ਮੁਹਾਰੇ ਕੌਮ ਤੇ ਆਪ ਮੁਹਾਰੇ ਪੰਥ ਤੁਰ ਪੈਂਦਾ, ਤੇ ਫਿਰ ਅਸੀਂ ਇਕੱਲੇ ਪੰਜਾਬ ਹਕੂਮਤ ਦੀਆਂ ਨਹੀਂ, ਅਸੀਂ ਦਿੱਲੀ ਹਕੂਮਤ ਦੀਆਂ ਜੜ੍ਹਾਂ ਵੀ ਪੁੱਟੀਆਂ। ਤੇ ਇਸ ਤੋਂ ਤੁਸੀਂ ਭਲੀ ਭਾਂਤ ਜਾਣੂ ਜੇ, ਇਤਿਹਾਸ ਭਲੀ ਭਾਂਤ ਜਾਣੂ ਆ ਕਿ ਜਦੋਂ ਪੰਜਾਬ ਇੱਕ ਪਾਸੇ ਹੋ ਜਾਂਦਾ, ਪੰਜਾਬੀ ਇੱਕ ਪਾਸੇ ਹੋ ਜਾਂਦੇ, ਫਿਰ ਸਾਡੇ ਗਾੜੀ ਕੋਈ ਚੀਜ਼ ਨਹੀਂ ਅੜਦੀ। ਅਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਬਹੁਮਤ ਦੇ ਨਾਲ ਜਿਤਾਵਾਂਗੇ ਇੱਥੋਂ ਐਰਕੀ ਫੇਰ। ਜੋ 99 ਦੇ ਵਿੱਚ ਰਿਕਾਰਡ ਪੈਦਾ ਕੀਤਾ ਸੀ ਭਾਈ ਸਿਮਰਨਜੀਤ ਸਿੰਘ ਮਾਨ ਜੀ ਨੇ, ਉਹ ਇਹ ਜੇ 2024 ਦੇ ਵਿੱਚ ਇਹ ਰਿਕਾਰਡ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਮ ਬੋਲੂਗਾ ਜੀ।
ਸਾਡੇ ਨਾਲ ਕਬੱਡੀ ਖਿਡਾਰੀ ਤੇ ਜੋ ਇਸ ਪਿੰਡ ਦਾ ਵਸਨੀਕ ਵੀ ਹੈ ਮੁੰਡਾ, ਇੰਟਰਨੈਸ਼ਨਲ ਕਬੱਡੀ ਖਿਡਾਰੀ ਹੈ ਗੁਰਲਾਲ ਸਿੰਘ ਸੋਹਲ, ਇਹ ਵੀ ਬੜਾ ਸਰਗਰਮ ਹੈ। ਔਰ ਗੁਰਲਾਲ ਸਿੰਘ ਜੀ, ਕਿੰਨੀ ਕੁ ਲੀਡ ਨਾਲ ਤੁਹਾਨੂੰ ਜਿੱਤਣ ਦੀ ਜਿਹੜੀ ਆਸ ਆ, ਕਿੰਨੀ ਕੁ ਵੋਟ ਪੋਲ ਹੋਈ ਆ ਤੁਹਾਡੇ ਹੱਕ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ?
ਸੰਗਤ ਦੀ ਸੇਵਾ ਨਾਲ ਬਹੁਤ ਜ਼ਿਆਦਾ ਲੀਡ ਨਾਲ ਜਿੱਤਾਂਗੇ। ਹਾਂਜੀ।
ਇੱਥੇ ਸਾਬਕਾ ਸਰਪੰਚ ਬਲਵਿੰਦਰ ਸਿੰਘ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਪੁਰਾਣੇ ਇੱਥੋਂ ਦੇ ਸੀਨੀਅਰ ਬੰਦੇ ਆ, ਇਹਨਾਂ ਨੇ ਵੀ ਆਪਣਾ ਜਥਾ ਇੱਥੇ ਸੇਵਾ 'ਚ ਲਾਇਆ। ਸਰਪੰਚ ਸਾਹਿਬ, ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਕਿਹੋ ਜਿਹੀ ਵੇਖਦੇ ਜੇ ਆਪਣੇ?
ਇੱਥੇ ਸਾਡੇ ਪਿੰਡ ਸੋਹਲ ਦੇ ਵਿੱਚ ਬੜੀ ਵਧੀਆ ਸਥਿਤੀ ਚੱਲ ਰਹੀ ਆ ਜੀ। ਅਸੀਂ ਕਮ ਸੋ ਕਮ ਇੱਥੇ ਪੂਰੀ ਬਰਾਬਰ ਦੀ ਲੀਡ ਲੈ ਰਹੇ ਹਾਂ। ਅਸੀਂ ਭਾਵੇਂ 150 ਵੋਟ ਤੇ ਇੱਥੋਂ ਜਿੱਤੀਏ, ਅਸੀਂ ਜਿੱਤ ਹਾਸਲ ਕਰਾਂਗੇ ਸੋਹਲ ਪਿੰਡ ਦੇ ਵਿੱਚੋਂ ਜੀ।
ਕਿਹੜੀ ਪਾਰਟੀ ਤੋਂ ਲੈ ਰਹੇ ਹੋ?
ਅਸੀਂ congress ਪਾਰਟੀ ਤੋਂ ਲੈ ਰਹੇ ਹਾਂ ਜੀ, ਹੋਰ ਕਿਸੇ ਦਾ ਮੁਕਾਬਲਾ ਹੀ ਨਹੀਂ ਹੈਗਾ ਸਾਡੇ ਕੋਲ।
ਅੱਛਾ, ਭਾਈ ਅੰਮ੍ਰਿਤਪਾਲ ਦਾ ਜਿਹੜਾ ਜੀ ਇਹਨਾਂ
ਠੀਕ ਹੈ ਜੀ, ਉਹ ਮੁੰਡੇ ਇਲੈਕਸ਼ਨ ਲੜ ਰਹੇ ਆ, ਨੌਜਵਾਨ ਲੜ ਰਹੇ ਆ, ਉਹ ਨੌਜਵਾਨਾਂ ਨੂੰ ਕੀ ਆਖ ਸਕਦੇ ਹੁਣ ਆਪਾਂ?
ਬੀਜੇਪੀ?
ਨਹੀਂ, ਬੀਜੇਪੀ ਇੱਥੇ 16 ਦੇ ਵਿੱਚ ਇਹ ਬੂਥ ਮੈਨੂੰ ਸੁਣਿਆ ਵੀ ਲੱਗਾ ਵਾ, ਪਰ ਕੋਈ ਆਧਾਰ ਨਹੀਂ ਗਾ ਜੀ।
ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਬੀਜੇਪੀ ਦਾ ਕੋਈ ਆਧਾਰ ਨਹੀਂ, ਕਿਉਂਕਿ ਕਿਸਾਨ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਵਿਰੋਧ ਕਰ ਰਹੇ ਆ। ਤੇ ਇਸ ਕਰਕੇ ਇੱਥੇ ਪਹਿਲਾਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਸ ਪਿੰਡ ਦੇ ਵਿੱਚ ਬੜਾ ਹਾਵੀ ਰਹਿੰਦਾ ਰਿਹਾ, ਪਰ ਐਤਕੀ ਜਿਹੜਾ ਪੰਥਕ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਪੰਥਕ ਚਿਹਰਾ ਜਿਹੜਾ ਅੰਮ੍ਰਿਤਪਾਲ ਸਿੰਘ ਨੌਜਵਾਨ ਦਾ, ਉਹਦੇ ਨਾਲ ਅਜੇ ਜਿਹੜੀ ਸਥਿਤੀ ਆ ਉਹ ਸਪਸ਼ਟ ਨਹੀਂ ਹੋ ਰਹੀ, ਪਰ ਵਰਕਰ ਜਿਹੜੇ ਆ ਇਹ ਬੜੇ ਆਸਵੰਦ ਆ ਤੇ ਇਹਨਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ। ਧੰਨਵਾਦ ਜੀ। ਆਮ ਆਦਮੀ ਪਾਰਟੀ ਦੇ ਵਰਕਰਾਂ ਇੱਥੇ ਬੂਥ ਲਗਾਇਆ ਤੇ ਇੱਥੋਂ ਦੇ ਬੜੇ ਪੁਰਾਣੇ ਤੇ ਸੀਨੀਅਰ ਵਰਕਰ ਜਿਹੜੇ ਸ਼ੁਰੂ ਤੋਂ ਆਮ ਆਦਮੀ ਪਾਰਟੀ ਦੇ ਨਾਲ ਇਹ ਜੁੜੇ ਆ, ਆਓ ਇਹਨਾਂ ਨੂੰ ਪੁੱਛਦੇ ਹਾਂ ਜੀ, ਕਿੱਦਾਂ, ਕਿੰਨੀ ਕੁ ਵੋਟ ਪੈਣ ਦੀ ਆਸ ਹੈ ਜੀ ਤੁਹਾਨੂੰ?
ਵੋਟ ਸਰ ਹੁਣ ਤੱਕ 55 ਕੁ ਪਰਸੈਂਟ ਪੋਲਿੰਗ ਹੋ ਚੁੱਕੀ ਆ, 53।
ਆਮ ਆਦਮੀ ਪਾਰਟੀ ਨੂੰ ਕਿੰਨੀ ਕੁ ਪਈ?
ਆਮ ਆਦਮੀ ਪਾਰਟੀ ਨੂੰ ਸਰ ਵਧੀਆ ਹੁੰਗਾਰਾ ਸਾਨੂੰ ਮਿਲਿਆ ਸਾਡੇ ਪਿੰਡ ਚੋਂ ਤੇ ਸਾਨੂੰ ਆਸ ਹੈ ਕਿ ਅਸੀਂ ਆਪਣੇ ਸੈਨ ਭਗਤ ਪੰਚਾਇਤ ਚੋਂ ਜੇਤੂ ਨਿਕਲਾਂਗੇ। ਅਜੇ ਇਸ ਗੱਲ ਦਾ ਕਲੀਅਰ ਨਹੀਂ।
ਚੱਲ ਵੀ। ਪੰਥਕ ਹਲਕਾ ਲੋਕ ਸਭਾ ਖਡੂਰ ਸਾਹਿਬ, ਜਿੱਥੇ ਕਿ ਸਿਟਿੰਗ ਐਮਪੀ ਜਿਹੜੇ ਉਹ congress ਦੇ ਆ, ਜਸਬੀਰ ਸਿੰਘ ਡਿੰਪਾ। ਇਸ ਵਾਰ ਹਾਈ ਕਮਾਂਡ ਨੇ ਕੁਲਬੀਰ ਸਿੰਘ ਜ਼ੀਰਾ, ਜੋ ਜ਼ੀਰਾ ਤੋਂ ਐਮਐਲਏ ਵੀ ਰਹੇ ਪਹਿਲਾਂ, ਉਹਨਾਂ ਨੂੰ ਟਿਕਟ ਦਿੱਤੀ ਆ। ਤੇ ਇਸ ਹਲਕੇ ਦਾ, ਤਰਨਤਾਰਨ ਹਲਕੇ ਤੋਂ ਸੋਹਲ ਪਿੰਡ ਆ, one of the biggest village ਆ ਇਹ ਜਿਹੜੀ ਹੈ ਤਰਨਤਾਰਨ ਕਨਸਟੀਚੁਐਂਸੀ ਦਾ। ਤੇ ਇੱਥੋਂ ਦੇ ਬੜੇ ਸੀਨੀਅਰ ਨੇਤਾ ਆ ਕਿ ਜਿਹੜੇ ਬੜੇ ਪੁਰਾਣੇ ਹੀ ਕਾਂਗਰਸ ਨਾਲ ਜੁੜੇ ਆ, ਸਰਦਾਰ ਹਰਸ਼ਰਨ ਸਿੰਘ ਮੱਲ੍ਹਾ। ਇਹ ਸਰਪੰਚ ਵੀ ਰਹੇ ਨੇ ਕਈ ਵਾਰਾਂ ਤੇ ਡਾਇਰੈਕਟਰ ਵੀ ਰਹੇ ਨੇ ਮਾਰਕਫੈੱਡ ਦੇ। ਤੇ ਇਹਨਾਂ ਨੇ ਕਾਫੀ ਇੱਥੇ ਜਮਾਵੜਾ ਬੜਾ ਆ ਕਾਂਗਰਸ ਦੇ ਵਰਕਰਾਂ ਦਾ। ਇਹਨਾਂ ਨੂੰ ਪੁੱਛਦੇ ਹਾਂ ਕਿ ਵੋਟਾਂ ਦੇ ਵਿੱਚ ਕਿੰਨਾ ਕੁ ਤਬਦੀਲ ਹੋਊ। ਡਾਇਰੈਕਟਰ ਸਾਹਿਬ, ਦੱਸੋ ਕਿ ਕਿੰਨੀ ਕੁ ਵੋਟ ਪੈਣ ਦੀ ਆਸ ਹੈਗੀ?
ਜਿਹੜਾ ਮੇਰਾ ਸੋਹਲ ਪਿੰਡ ਹੈ ਜੀ, ਇਹਦੇ ਵਿੱਚ ਪਹਿਲੇ ਨੰਬਰ ਤੇ ਕਾਂਗਰਸ ਆਊ, ਉਦੋਂ ਬਾਅਦ ਜੇ ਕੋਈ ਥੋੜ੍ਹਾ ਬਹੁਤਾ ਹੋਇਆ ਤੇ ਮੈਂ ਕਹਿ ਨਹੀਂ ਸਕਦਾ। ਬਾਕੀ ਉਹ ਬੂਥ ਸਾਰੇ ਪੁੱਟੇ ਗਏ ਆ। ਟਾਈਮ ਅਜੇ ਵੇਖ ਲਓ ਕੀ ਹੋਇਆ, ਸਾਡਾ ਬੂਥ ਅਜੇ ਹਰਿਆ ਭਰਿਆ, ਅਜੇ ਲੋਕ ਜਿਹੜੇ ਵੋਟਾਂ ਕੱਟਣ ਡਏ ਆ ਤੇ ਭੱਜੇ ਜਾਣ ਡਏ ਆ ਵੀ 6 ਵੱਜ ਚੱਲੇ ਆ ਤੇ ਅਸੀਂ ਦਵਾ ਦਵ ਲਾਈਨ 'ਚ ਲੱਗ ਜਾਈਏ।
ਕਿੰਨੀ ਪਰਸੈਂਟੇਜ ਰਹੀ ਇੱਥੋਂ ਤੇ ਕਾਂਗਰਸ ਨੂੰ ਕਿੰਨੀ ਕੁ ਇਹਦੇ ਵਿੱਚੋਂ ਵੋਟ ਮਿਲੂਗੀ?
ਇਹ ਪਰਸੈਂਟੇਜ ਤੇ ਅੰਦਰ ਆਪਣੇ ਮੇਰਾ ਬੇਟਾ ਓਂਕਾਰਦੀਪ ਸਿੰਘ, ਉਹ ਉੱਥੇ ਪੋਲਿੰਗ ਤੇ ਆ, ਅਸੀਂ ਇੱਥੇ ਬੂਥਾਂ ਤੇ ਸੀ। ਅਸੀਂ ਇੱਥੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਅਜੇ ਤੱਕ ਵੀ ਜਿਹੜੀਆਂ ਲੋਕਾਂ ਦੇ ਘਰਾਂ ਚੋਂ, 6 ਵੱਜਣ ਵਾਲੇ ਆ ਤੇ ਲੋਕਾਂ ਦੇ ਘਰਾਂ ਚੋਂ ਅਜੇ ਵੀ ਵੋਟਾਂ ਆ ਰਹੀਆਂ, ਜਿਹਦੇ ਵਿੱਚ ਕਾਂਗਰਸ ਨੂੰ ਘੱਟ ਤੋਂ ਘੱਟ ਵੀ ਤੇ 60%, ਜਿੰਨੀ ਪੋਲਿੰਗ ਹੋਈ ਉਹ ਚੋਂ 60% ਤੋਂ ਉੱਤੇ ਕਾਂਗਰਸ ਨੂੰ ਪੈਣਗੀਆਂ, ਬਾਕੀ ਦੀਆਂ ਡਿਵੀਜ਼ਨ 40% ਉਹ ਬਾਕੀ ਸਾਰੀਆਂ ਜਣ ਨੂੰ ਪੈਣਗੀਆਂ।
ਤੁਸੀਂ ਸੂਬਾ ਪੱਧਰ ਦੇ ਸੀਨੀਅਰ ਆਗੂ ਹੋ, ਸੂਬੇ ਦੇ ਵਿੱਚੋਂ ਕਾਂਗਰਸ ਨੂੰ ਪੰਜਾਬ ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਦੇ ਲਈ ਤੁਸੀਂ ਆਸਵੰਦ ਹੋ?
ਇਹ ਜੀ ਰਾਹੁਲ ਗਾਂਧੀ ਦੀ ਲਹਿਰ ਆ, ਮੋਦੀ ਦੇ ਖਿਲਾਫ ਆ। ਪਬਲਿਕ ਜਿਹੜੀ ਇਕਜੁੱਟ ਹੋਈ ਪਈ ਆ, ਰਾਹੁਲ ਰਾਹੁਲ ਹੋ ਰਹੀ ਆ ਪੂਰੇ ਪੰਜਾਬ 'ਚ। ਸਾਰੇ ਹੀ ਚਾਹੁੰਦੇ ਆ ਕਿ ਰਾਹੁਲ ਗਾਂਧੀ ਵਰਗਾ ਨੇਤਾ ਕਾਂਗਰਸ ਨੂੰ ਮਿਲਿਆ ਹੈ ਤੇ ਉਹਦੀ ਰਹਿਨੁਮਾਈ ਹੇਠ ਜਿਹੜੀ ਥੱਲੇ ਵਾਲੀ ਕੈਟਾਗਰੀ ਆ, ਥੱਲੇ ਵਾਲੇ ਜਿਹੜੇ ਹੈਗੇ ਆ ਵਰਕਰ, ਉਹ ਸਾਰੇ ਇਕਮੁੱਠ ਹੋਏ ਆ ਔਰ ਚਾਹੁੰਦੇ ਆ ਕਿ ਰਾਹੁਲ ਗਾਂਧੀ ਜਿਹੜਾ ਆਉਣ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ। ਤੇ ਵੱਧ ਤੋਂ ਵੱਧ ਸੀਟਾਂ ਇੱਥੇ, ਮਤਲਬ ਅਸੀਂ 10 ਤੋਂ ਉੱਪਰ ਸੀਟਾਂ ਦੇ ਆਸ ਲਾਈ ਬੈਠੇ ਆ ਵੀ ਘੱਟ ਤੋਂ ਘੱਟ 10 ਸੀਟਾਂ ਜਿਹੜੀਆਂ ਉਹ ਸਾਨੂੰ ਕਾਂਗਰਸ ਨੂੰ ਮਿਲਣਗੀਆਂ।
ਕਾਂਗਰਸ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਵਿਰੋਧ ਕਰਦੀ ਹੈ, ਇੱਕ ਦੂਜੇ ਦੀਆਂ ਦੋਵੇਂ ਕਰਦੇ ਆ। ਤੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਗੱਠਜੋੜ ਅਲਾਇੰਸ ਹੋਣਾ ਆ, ਉਹਦੇ ਤੇ ਕੋਈ ਅਸਰ ਪਊ ਕੱਲ੍ਹ ਨੂੰ ਮਿਲ ਕੇ ਚੱਲਣ ਦੇ ਵਿੱਚ ਇਹਨਾਂ ਦੇ? ਰਾਹੁਲ ਗਾਂਧੀ ਨੂੰ ਮੰਨ ਲੈਣਗੇ ਉਹ ਪ੍ਰਧਾਨ ਮੰਤਰੀ?
ਵੇਖੋ ਜੀ, ਇਹ ਤੇ ਜਿਹੜਾ ਅਲਾਇੰਸ ਆਲ ਪਾਰਟੀ ਦਾ ਜਿਹੜਾ ਹੋਇਆ ਇੰਡੀਆ ਦਾ, ਉਹਦੇ ਵਿੱਚ ਸਾਡੀ ਭਾਈਵਾਲ ਪਾਰਟੀ ਜ਼ਰੂਰ ਹੈ, ਪਰ ਪੰਜਾਬ ਪੱਧਰ ਤੇ ਅਸੀਂ ਆਪੋਜੀਸ਼ਨ ਪਾਰਟੀ ਦਾ ਰੋਲ ਨਿਭਾ ਰਹੇ ਹਾਂ ਔਰ ਉਹਨਾਂ ਦੀਆਂ ਜਿਹੜੀਆਂ ਗਲਤੀਆਂ ਕੀਤੀਆਂ ਹੋਈਆਂ, ਗਲਤ ਨੀਤੀਆਂ ਵਾ ਜਾਂ ਲੋਕਾਂ ਨੂੰ ਜਿਹੜਾ ਸਹੀ ਇਨਸਾਫ ਨਹੀਂ ਮਿਲ ਰਿਹਾ, ਉਹਦੇ ਖਿਲਾਫ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਇੱਕ ਕਾਂਗਰਸ ਹੈ ਜਿਹੜੀ ਪਬਲਿਕ ਦੀ ਆਵਾਜ਼ ਉਠਾ ਰਹੀ ਆ। ਉਹਦੇ ਸਦਕਾ ਜਿਹੜੇ ਪੰਜਾਬ ਦੇ ਲੋਕ ਆ ਉਹ ਕਾਂਗਰਸ ਪਾਰਟੀ ਦੇ ਨਾਲ ਆ।
ਜਿਸ ਤਰ੍ਹਾਂ ਇਹ ਬਹੁਤ ਵੱਡੇ ਜਿਹੜੀ ਇਹ ਇੱਥੇ ਤਾਦਾਦ ਦੇ ਵਿੱਚ ਲੋਕ ਬੈਠੇ ਆ ਤੇ ਵੇਖਿਆ ਜਾ ਰਿਹਾ ਕਿ congress ਪਾਰਟੀ ਪ੍ਰਤੀ ਵੀ ਉਤਸ਼ਾਹ ਪਾਇਆ ਜਾ ਰਿਹਾ, ਜਦ ਕਿ ਇੱਥੇ ਪੰਥਕ ਹਲਕਾ ਇਹਨੂੰ ਨਾਂ ਦਿੱਤਾ ਜਾਂਦਾ ਕਿ ਇੱਥੇ ਟੱਕਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਤੇ ਨਵੇਂ ਜਿਹੜੇ ਨੌਜਵਾਨ ਆਗੂ ਭਾਈ ਅੰਮ੍ਰਿਤਪਾਲ ਸਿੰਘ ਆ, ਇਹਨਾਂ ਦਾ ਜਿਹੜਾ ਨੁਕਸਾਨ ਭਾਈ ਅੰਮ੍ਰਿਤਪਾਲ ਦਾ ਕਿਹਨੂੰ ਤੁਹਾਨੂੰ ਲੱਗਦਾ ਕਿਹਨੂੰ ਹੋਊਗਾ?
ਵੇਖੋ ਜੀ, ਸਾਨੂੰ ਤੇ ਕੋਈ ਮੁਕਾਬਲੇ 'ਚ ਜਾਪਦਾ ਨਹੀਂ ਆ। ਬਾਕੀ congress ਪਾਰਟੀ ਜਿਹੜੀ ਆ ਉਹ ਲੀਡ ਕਰੇਗੀ। ਕੁਲਬੀਰ ਸਿੰਘ ਜੀਰਾ ਜੀ 4 ਤਰੀਕ ਨੂੰ ਬਹੁਤ ਗਿਣਤੀ ਨਾਲ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿੱਤਣਗੇ ਔਰ ਇਹ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਤੇ congress ਪਾਰਟੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੁੰਜਾ ਫਿਰ ਜਿੱਤ ਪ੍ਰਾਪਤ ਕਰੇਗੀ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਅਮਰਿੰਦਰ ਵੜਿੰਗ ਜੀ ਜਿਹੜੇ ਆ, ਉਹਨਾਂ ਬਹੁਤ ਵਧੀਆ ਸਹੀ ਤਰੀਕੇ ਨਾਲ ਪਬਲਿਕ ਨਾਲ, ਵਰਕਰਾਂ ਨਾਲ, ਜਿਹੜਾ ਲੋਕਾਂ ਨਾਲ ਜਿਹੜਾ ਵਤੀਰਾ ਰੱਖਿਆ ਔਰ ਪਾਰਟੀ ਨੂੰ ਛੋਟੇ ਲੈਵਲ ਤੋਂ ਲੈ ਕੇ ਉੱਪਰ ਤੱਕ ਜਿਹੜਾ ਉਹਨਾਂ ਪ੍ਰਬੰਧ ਕੀਤਾ, ਹਰ ਇੱਕ ਵਰਕਰ ਦਾ ਮਾਨ ਸਨਮਾਨ ਕੀਤਾ ਤੇ ਵਰਕਰ ਦੇ ਵਿੱਚ ਇਸ ਕਰਕੇ ਜੋਸ਼ ਆ। ਦੂਜਾ ਮੋਦੀ ਦੇ ਐਂਟੀ ਲਹਿਰ ਆ। ਅਗਰ ਕੋਈ ਇਹ ਸੋਚਦਾ ਕਿ ਆਜ਼ਾਦ ਪਾਰਟੀ ਦਾ ਬੰਦਾ ਜਿੱਤੇਗਾ, ਉਹ ਬਿਲਕੁਲ ਹੀ ਸਾਡੇ ਹਿਸਾਬ ਨਾਲ ਗਲਤ ਆ। ਕੋਈ ਵੀ ਇਸ ਵੇਲੇ ਕੁਲਬੀਰ ਸਿੰਘ ਜੀਰਾ ਦੇ ਮੁਕਾਬਲੇ 'ਚ ਕੈਂਡੀਡੇਟ ਨਹੀਂ ਹੈ।
ਧੰਨਵਾਦ ਜੀ।